ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਵਿਛੜੇ ਆਪਣੇ ਟੱਬਰ ਨਾਲੋਂ ਖਾਸ ਰਸਾ ਵਿੱਚ ਗੋਤੇ। ਤੁਰ ਪਏ ਤਿੰਨੇ ਬਿਨ ਸੋਚੇ, ਬਿਨ ਸਮਝੇ ਮੰਜ਼ਿਲ ਕਿਹੜੀ। ਧੱਕੇ ਖਾਂਦੇ, ਡਿੱਗਦੇ ਪੈਂਦੇ ਪਹੁੰਚ ਗਏ ਪਿੰਡ ਖੇੜੀ। ਇਸੇ ਪਿੰਡ ਵਿੱਚ ਰਹਿੰਦਾ ਗੰਗੂ, ਨੌਕਰ ਸੀ ਉਹ ਪੁਰਾਣਾ। ਹੋਣੀ ਬਣ ਕੇ ਮਿਲ ਗਿਆ ਪਾਪੀ, ਉਹ ਖਸਮਾਂ ਨੂੰ ਖਾਣਾ। ਨਾਲੇ ਆਪਣੇ ਘਰ ਨੂੰ ਲੈ ਗਿਆ, ਦੱਸ ਕੇ ਉਹ ਹਮਦਰਦੀ। ਬੀਤ ਗਿਆ ਦਿਨ ਔਖਾ ਸੌਖਾ, ਪਲ ਪਲ ਰਾਤ ਗੁਜ਼ਰਦੀ। ਸੋ ਗਈ ਦਾਦੀ ਪੋਤਿਆਂ ਨੂੰ ਉਹ ਦਿੰਦੀ ਦਿੰਦੀ ਲੋਰੀ। ਗੰਗੂ ਬੇਈਮਾਨ ਹੋ ਗਿਆ, ਮੋਹਰਾਂ ਕਰ ਲਈਆਂ ਚੋਰੀ। ਸੁਣ ਕੇ ਖੜਕਾ ਨੀਂਦ ਖੁੱਲੀ ਜਦ ਮਾਂ ਨੇ ਦੇਖੀਆਂ ਮੋਹਰਾਂ। ਝੱਟ ਸਮਝ ਗਈ ਇਹ ਗੰਗੂ ਹੈ ਆਇਆ ਵਾਂਗਰ ਚੋਰਾਂ। ਖਾ ਫਿਟਕਾਰਾ ਮਾਂ ਗੁਜਰੀ ਤੋਂ ਰਾਤ ਗੰਗੂ ਦੀ ਬੀਤੀ। ਸੂਬੇ ਨੂੰ ਜਾ ਦੱਸਿਆ ਉਸਨੇ ਲੂਣ ਹਰਾਮੀ ਕੀਤੀ। ਫੜ ਲਏ ਦਾਦੀ ਪੋਤੇ ਤਿੰਨੇ ਗੰਗੂ ਦੇ ਘਰ ਆ ਕੇ। ਇਹ ਨਿਰਦੋਸ਼ ਮੁਸੀਬਤ ਮਾਰੇ ਫਸ ਗਏ ਧੋਖਾ ਖਾ ਕੇ। ਆਖਣ ਲਈ ਗੁਰੂ ਗੋਬਿੰਦ ਸਿੰਘ ਨੇ ਹੈ ਤਲਵਾਰ ਉਠਾਈ। ਸੂਬੇ ਵਰਗੇ ਪਾਪੀਆਂ ਦੀ ਹੈ ਉਸਨੇ ਨੀਂਦ ਉਡਾਈ। ਇਹ ਮਾਤਾ ਹੈ ਉਸ ਗੋਬਿੰਦ ਦੇ, ਇਹ ਸਭ ਉਸ ਦੇ ਬੱਚੇ। ਬਾਪ ਵਰਗਾ ਸੋਚ ਇਹਨਾਂ ਦੀ, ਵੀਰ ਬਹਾਦਰ ਸੱਚੇ। ਝੂਠਿਆਂ ਦਾ ਇਹ ਕੰਮ ਹਮੇਸ਼ਾ ਸੱਚਿਆਂ ਨਾਲ ਹੈ ਖਹਿਣਾ। ਸੂਬਾ ਕਹਿੰਦਾ ਬਾਪ ਦਾ ਬਦਲਾ ਇਸ ਬੱਚਿਆਂ ਕੋਲੋਂ ਲੈਣਾ। ਧੱਕੇ ਦਿੱਤੇ ਸੀ ਬੁਰਜ ਠੰਡੇ ਵਿੱਚ ਪਾਪੀ ਮੁੱਲ ਨਾ ਸਕੇ। ਦਾਦੀ ਮਾਤਾ ਬਿਰਧ ਸਰੀਰੋਂ, ਬੱਚੇ ਪੈਰੋਂ ਨੰਗੇ। ਇੱਕ ਤਾਂ ਠੰਡਾ ਬੁਰਜ ਉੱਪਰੋਂ ਪੋਹ ਦੀਆਂ ਠੰਡੀਆਂ ਰਾਤਾਂ। ਬਸ ਦਾਦੀ ਨੇ ਛੇੜ ਲੀਆਂ ਸੀ ਤੱਤੀ ਲੋਅ ਦੀਆਂ ਬਾਤਾਂ। ਕਿੰਜ ਪੜਦਾਦਾ ਸ਼ਹੀਦ ਹੋ ਗਿਆ ਤੱਤੀ ਲੋਅ ਤੇ ਬਹਿ ਕੇ। ਦੁਖੀਆਂ ਖਾਤਰ ਵਾਰ ਗਿਆ ਸੀ ਸਿਰ ਦਾਤਾ ਆਪੇ ਕਹਿ ਕੇ। ਮਤੀ ਦਾਸ ਨੇ ਆਰੇ ਥੱਲੇ ਕਿਵੇਂ ਨਿਭਾਈ ਸਿੱਖੀ। ਗੁਰਸਿੱਖ ਦੀ ਸੀਤ ਪ੍ਰੀਤ ਹੈ ਆਰੇ ਨਾਲੋਂ ਤਿੱਖੀ। ਸਤੀ ਦਾਸ ਨੇ ਅੱਗ ਵਿੱਚ ਸੜ ਕੇ ਹੋਇਆ ਛਾਲੇ। ਗੁਰੂ ਸਾਹਮਣੇ ਭਾਈ ਦਿਆਲਾ ਖਾਂਦਾ ਰਿਹਾ ਉਬਾਲੇ। ਰਹਿ ਗੌਰ ਨਾਲ ਸੁਣ ਦੇ ਬੱਚੇ ਅੰਮ੍ਰਿਤ ਵੇਲੇ ਉਡੀਕਣ, ਸੁਣ ਸੁਣ ਚਾਉ ਮਰਨ ਦਾ ਚੜ੍ਹਿਆ, ਲੱਗੇ ਮੌਤ ਉਡੀਕਣ। ਚੜ੍ਹ ਗਿਆ ਸੂਰਜ ਨੀਵੀਂ ਪਾ ਕੇ, ਪਾਪ ਨੇ ਛਾਤੀ ਥਾਣੀ। ਝੂਠ ਸੱਚ ਦੀ ਟੱਕਰ ਵਿੱਚੋਂ ਨਿਕਲੀ ਅੰਮ੍ਰਿਤ ਕਹਾਣੀ। ਪਾਪੀ ਹੋਏ ਇਕੱਠੇ ਸਾਰੇ, ਸਭਾ ਚੰਬਾਲ ਬਣਾਈ। ਸੱਚ ਨੂੰ ਫਾਹੇ ਲਾਉਣ ਦੀ ਖਾਤਰ ਆਣ ਕਚਹਿਰੀ ਲਾਈ। ਸੋਚ ਆਨੰਦ ਦੇ ਗੰਗੂ ਬ੍ਰਾਹਮਣ ਹੱਸ ਕੇ ਚਿਹਰੇ ਹਾਸਾ। ਜ਼ੁਲਮ ਵੇਖ ਕੇ ਹੱਸਣ ਵਾਲੇ ਵੇਖ ਰਹੇ ਸੀ ਉਹ ਤਮਾਸ਼ਾ। ਪੇਸ਼ ਕਰੋ ਬੱਚਿਆਂ ਨੂੰ ਛੇਤੀ, ਸੂਬੇ ਨੇ ਹੁਕਮ ਸੁਣਾਇਆ। ਹਾਣ ਸਿਪਾਹੀਆਂ ਮਾਂ ਗੁਜਰੀ ਦੇ ਹੱਥ ਕਲੇਜੇ ਪਾਇਆ। ਤੋਰ ਦਿੱਤੇ ਦਾਦੀ ਨੇ ਦੇ ਕੇ ਪੋਤਿਆਂ ਨੂੰ ਥਾਪੀ। ਲੋਰੀਆਂ ਦੇਣ ਵਾਲੀ ਗੋਦੀ ਸੁੰਨੀ ਕਰ ਗਏ ਪਾਪੀ। ਤੁਰ ਪਏ ਦੋਨੋਂ ਲਾਲ ਪਿਆਰੇ, ਜਾਂਦੇ ਹੱਸਦੇ ਗਾਉਂਦੇ। ਜਾਂਦੇ ਦਾਦੀ ਵੱਲ ਨੂੰ, ਬੁੱਲ੍ਹਾਂ ਵਿੱਚ ਸੀ ਉਹ ਮੁਸਕਾਉਂਦੇ। ਰੱਬ ਅੱਗੇ ਅਰਦਾਸਾਂ ਕਰਦੀ, ਹੱਥ ਬੰਨ੍ਹ ਕੇ ਮਾਤਾ ਗੁਜਰੀ। ਲਾਜ ਰੱਖੀ ਮੇਰੇ ਗੋਬਿੰਦ ਦੀ, ਹੁਣ ਤੇਰੇ ਹੱਥ ਵਿੱਚ ਦਾਤਾ। ਜੇ ਪੋ ਵਿੱਚ ਘਬਰਾ ਘਬਰਾਏ ਮੇਰੇ, ਵੇਖ ਵੈਰੀ ਦਾ ਗੁੱਸਾ। ਗੋਬਿੰਦ ਮੇਰਾ ਲਾਲ ਹਮੇਸ਼ਾ ਮੇਰੇ ਤੋਂ ਰਹੂਗਾ ਲੁੱਸਾ। ਆਖੇਗਾ ਮਾਂ ਲਾਡ ਤੇਰੇ ਨੇ ਪੁੱਤਰ ਮੇਰੇ ਵਿਗਾੜੇ। ਮੇਰੇ ਰੱਬਾ ਪੈ ਨਾ ਜਾਵੇ ਮਾਂ ਪੁੱਤਰ ਵਿੱਚ ਬਾਣੇ। ਇੱਧਰ ਲਾਲ ਕਚਹਿਰੀ ਪਹੁੰਚੇ, ਆਉਂਦੇ ਫਤਿਹ ਬੁਲਾਈ। ਆਉਂਦੇ ਫਤਿਹ ਹੀ ਬੁਲਾਈ ਤੇ ਅੱਗ ਸੂਬੇ ਨੂੰ ਲਾਈ। ਉਮਰ ਨਿਆਣੀ ਗੱਲ ਸਿਆਣੀ, ਵੇਖ ਵੇਖ ਸੜਿਆ ਖਾਏ। ਕਚੀਚੀ ਖਾਏ ਤਿਉੜੀਆਂ ਪਾਏ, ਖੂਨ ਅੱਖਾਂ ਨੂੰ ਸਾਏ। ਕਾਬੂ ਪਾ ਕੇ ਗੁੱਸੇ ਉੱਤੇ ਫਿਰ ਚਲਾਕੀ ਵਰਤੀ। ਪਿਆਰ ਦੇ ਕਹਿੰਦਾ ਉਹ ਇਸਲਾਮ ਵਿੱਚ ਤੁਸੀਂ ਹੋ ਜੋ ਹੁਣ ਪਰਤੀ। ਕਦੇ ਜ਼ੁਬਾਨੋਂ ਮਿੱਠਾ ਬੋਲੇ, ਕਦੇ ਗੁੱਸੇ ਵਿੱਚ ਬੋਲੇ। ਕਦੇ ਜਿਗਰਾ ਲਾਲਚ ਦੇਵੇ, ਕਦੇ ਧਿਆਨ ਉਹ ਡੋਲੇ। ਇਹ ਪਰ ਕਿੱਧਰ ਡੋਲਣ ਵਾਲੇ ਬੱਚੇ ਗੋਬਿੰਦ ਸਿੰਘ ਦੇ। ਰਹਿ ਖਲੋਤੇ ਹਿੱਕ ਤੇ ਤਾਣ ਕੇ ਦਾਦੀ ਦੇ ਉਹ ਸਿਖਾਏ। ਦੋ ਦਿਨ ਰਹੀ ਕਚਹਿਰੀ ਲੱਗਦੀ, ਕੁਝ ਵੀ ਪਿਆ ਨਾ ਪੱਲੇ। ਹਾਰ ਗਏ ਜਰ ਸਜ਼ਾ ਸੁਣਾਏ ਦੇ ਹੋਣੀਆਂ ਦੇ ਥੱਲੇ। ਸਜ਼ਾ ਸੁਣਾ ਕੇ ਪਾਪੀ ਸਮਝਣ ਸੱਚ ਦੀ ਸ਼ਾਮਤ ਆਈ। ਇਹ ਪਰ ਸੱਚ ਨੇ ਅਮਰਨ ਹੋਣਾ, ਇਹ ਉਸ ਦੀ ਹੈ ਵਡਿਆਈ।
ਮੁੜ ਕੇ ਲਾਲ ਕਚਹਿਰੀ ਵਿੱਚੋਂ ਆਪਣੀ ਗੱਲ ਮੁਕਾਈ, ਕਲਮੀਂ ਲਾਂਗੇ ਅਸੀਂ ਮੌਤ ਨੂੰ ਚੱਲੇ ਲਾਗ ਲਾਈ। ਬੇਖੌਫ ਦੀ ਜੋੜੀ ਜਾਪੇ ਮਰ ਗਈ ਬੇਸਬਰੀ, ਸਜ਼ਾ ਮੌਤ ਦੀ ਸੁਣ ਕੇ ਦੱਸਣ ਦਾਦੀ ਨੂੰ ਖੁਸ਼ਖਬਰੀ। ਦਾਦੀ ਚੁੰਮਦੀ ਮੂੰਹ ਲਾਲਾਂ ਦੇ ਨਾਲ ਕਲਗੀਆਂ ਚੁੰਮੇ, ਸਿਰੇ ਚੜ੍ਹ ਗਿਆ ਕਾਰਜ ਜਿਹੜਾ ਲਾਇਆ ਮੇਰੇ ਜੁੰਮੇ। ਦੱਸਣ ਲੱਗੇ ਸਾਹਿਬਜ਼ਾਦੇ ਕਿੰਜ ਕਚਹਿਰੀ ਅਸੀਂ ਕੀਤੀ, ਅਸੀਂ ਨਾ ਚੱਲਣ ਦਿੱਤੀ ਕੋਈ ਵੀ ਸੂਬੇ ਦੀ ਬਦਮੀਤੀ। ਪਹਿਲਾਂ ਲਾਲਚ ਦਿੱਤੇ ਸਾਨੂੰ ਕਈ ਤਰ੍ਹਾਂ ਸਮਝਾਏ, ਅੱਖਾਂ ਕੱਢ ਕੇ ਤਿਉੜੀਆਂ ਪਾ ਕੇ ਸਾਨੂੰ ਬਹੁਤ ਉਹ ਡਰਾਏ। ਦਾਦੀ ਜੀ ਅਸੀਂ ਜਰਾ ਨਾ ਡੋਲੇ, ਧੌਣ ਨਾ ਥੱਲੇ ਕੀਤੀ, ਸਾਡੇ ਸਿਰ ਤੇ ਹੱਥ ਬਾਪ ਦਾ ਤੇਰੀ ਸਿੱਖਿਆ ਪੱਲੇ। ਰੱਖੀਆਂ ਯਾਦ ਸਾਨੇ ਜਿਹੜੀਆਂ ਤੁਸੀਂ ਸਿਖਾਈਆਂ ਬਾਤਾਂ, ਨਾ ਭੁੱਲੇ ਜੋ ਅਸੀਂ ਲੰਘਾਈਆਂ ਯਾਦ ਯਾਦ ਕੇ ਰਾਤਾਂ। ਯਾਦ ਕੀਤੀ ਸੀ ਦਾਦਾ ਜੀ ਨੂੰ, ਰੱਖੀ ਉਸ ਦੀ ਟੇਕ, ਦੂਰ ਦੂਰ ਤੱਕ ਸਾਨੂੰ ਆਵੇ ਤੱਤੀ ਤਵੀ ਦਾ ਸੇਕ। ਸਾਡੀਆਂ ਅੱਖਾਂ ਵਿੱਚੋਂ ਨਿਕਲੇ ਉਸ ਅੱਗ ਦੇ ਚੰਗਿਆੜੇ, ਜਿਸ ਅਗਨੀ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਲ- ਨੇ ਲਹੂ ਮਾਸ ਦੀ ਧਾਰੇ। ਨੀ ਛੱਡਿਆ ਸੀ ਧਰਮ ਆਪਣਾ ਪਾਪੀ ਆਖਣ ਹਾਰੇ, ਕਲਮਾਂ ਭੁੱਲੀਆਂ ਕਾਜੀ ਨੂੰ ਜਦ ਛੱਡੇ ਅਸੀਂ ਜੈਕਾਰੇ। ਸੜਦੇ ਬੁਝਦੇ ਕੇਜਲੇ ਪਾਪੀ ਬੈਠ ਗਏ ਉਹ ਮੂੰਹ ਲਟਕਾ ਕੇ, ਕਹਿੰਦਾ ਖਤਮ ਕਰੋ ਦੋਹਾਂ ਨੂੰ ਨੀਹਾਂ ਵਿੱਚ ਚਿਣਵਾ ਕੇ। ਰਾਤ ਆਖਰੀ ਬਹੁਤ ਹਨੇਰੀ ਕੋਸ਼ਿਸ਼ ਕਰਦੀ ਦਾਦੀ, ਨੰਗੇ ਪੋਤਿਆਂ ਨੂੰ ਢੱਕੇ ਗੋਦੀ ਦਾ ਲਗ ਜਾਵੇ। ਨਾਲ ਲੋਰੀਆਂ ਦੇ ਦੇ ਥੱਪੇ ਸੋ ਜੋ ਮੇਰੇ ਲਾਡ ਪਿਆਰੇ, ਤੁਸੀਂ ਸਾਰੇ ਦਿਨ ਥੱਕੇ ਨਿੱਕੇ ਨਿੱਕੇ ਮੇਰੇ ਯੋਧੇ। ਯੋਧੇ ਮੇਰੇ ਕਰਕੇ ਆਏ ਲੜਾਈ ਧਰਮ ਦੀ ਖਾਤਰ ਕਰਨੀ, ਗਈ ਉਹ ਕਬਜ਼ ਖਪਾਈ ਹੋਈ ਸੋਚਾਂ ਵਿੱਚ ਹੀ ਰਾਤ ਗੁਜ਼ਰੀ। ਹੁਣ ਚੜ੍ਹਿਆ ਨਵਾਂ ਸਵੇਰਾ, ਇਹ ਸਵੇਰਾ ਲੈ ਕੇ ਆਇਆ ਪਾਪ ਦਾ ਖੌਫ ਹਨੇਰਾ। ਆਏ ਸਿਪਾਹੀ ਲੈ ਗਏ ਬੱਚੇ, ਰਹਿ ਗਈ ਦਾਦੀ ਕੱਲੀ, ਮਮਤਾ ਖਾਤਰ ਦਿਸਦਾ ਜਾਂਦਾ ਦਿਲੋਂ ਮੱਲੋ ਮੱਲੀ। ਨਾ ਹੈ ਬਾਪ ਨਾ ਨਾ ਦੇ ਇੱਥੇ ਮਾਂ ਦਾ ਹੈ ਪਿਆਰ, ਚੰਗਾ ਹੁੰਦਾ ਜਾਂਦੀ ਵਾਰੀ ਮਿਲ ਜਾਂਦੇ ਇੱਕ ਵਾਰ। ਤੁਰਦੇ ਜਾਂਦੇ ਨੀਹਾਂ ਵੱਲ ਨੂੰ ਬੱਚੇ ਏਦਾਂ ਗਾਉਂਦੇ, ਰੋਜ਼ ਰੋਜ਼ ਨਾ ਦੁਨੀਆ ਉੱਤੇ ਦਿਨ ਵਡਭਾਗੀ ਆਉਂਦੇ ਐ। ਨੀਹਾਂ ਵਿੱਚ ਖਲੋ ਕੇ ਆ ਕੇ ਛੱਡਿਆ ਆਣ ਜਿਗਾਰਾ, ਲਹੂ ਸੂਬੇ ਨੂੰ ਸਾਨੂੰ ਲਾ ਕੇ ਛੇਤੀ ਇੱਟਾਂ ਗਾਰਾ। ਪਾਪ ਖਵਾਵਣ ਲੱਗੀ ਰਲ ਕੇ ਫਿਰ ਸੂਬੇ ਦੀ ਟਾਹਣੀ, ਚਿੜੀ ਕਹਾਣੀ ਸਰਸਾ ਤੋਂ ਅੱਜ ਨੀਹਾਂ ਵਿੱਚ ਮੁੱਕ ਜਾਣੀ। ਹੁਕਮ ਸੁਣਾਇਆ ਸੂਬੇ ਨੇ, ਨੀਹਾਂ ਵਿੱਚ ਚਿਣਵਾ ਦੋ, ਰੱਖ ਦਿੱਤੀਆਂ ਛਾਤੀ ਤੇ ਇੱਟਾਂ, ਦੇਖਣ ਹੱਡੀਆਂ ਲਾਵੋ। ਚਿਣਦੇ ਜਾਂਦੇ ਇੱਟਾਂ ਕੰਧ ਨੂੰ ਉੱਪਰ ਚੁੱਕਦੇ ਜਾਂਦੇ, ਦਿਨੇ ਦੁਪਹਿਰੇ ਸਾਂਝੀ ਤੋਂ ਤੇ ਸੂਰਜ ਛੁਪਦੇ ਜਾਂਦੇ। ਗੋਟੇ ਗੋਟੇ ਸ਼ਾਂਤ ਪਹੁੰਚਦੇ, ਸਿਰ ਜਾਵੇ ਸਿਰ ਜਾਵੇ ਛਕ ਛਕਦੇ ਜਾਵੇ, ਛਾਤੀ ਕੁੱਟੀ ਜਾਵੇ, ਇੱਕ ਦੂਜੇ ਨੂੰ ਦੇਵੇ। ਲਾਲਾ ਨੇ ਤੱਕਿਆ ਜਦ ਬਾਰੀ, ਆ ਵੀਰਾ ਹੁਣ ਚੱਲੀਏ, ਇਸ ਤਾਕੀ ਤੋਂ ਚੱਲੀਏ ਮਾਰ ਉਡਾਰੀ। ਫਿਰ ਉਹ ਦੋਨੋਂ ਖਾਮੋਸ਼ ਹੋ ਗਏ, ਨਜ਼ਰਾਂ ਹੋਈਆਂ ਇਕੱਠੀਆਂ। ਮਾਂ ਗੁਜਰੀ ਦੀ ਨਰਮ ਆਦਰਾ ਢਿੱਡ ਵਿੱਚ ਹੋਈਆਂ ਇਕੱਠੀਆਂ। ਨਿਕਲ ਗਈਆਂ ਜਦ ਰੂਹਾਂ ਤਨ ਤੋਂ, ਹੱਸ ਕੇ ਉਡੀ ਹੱਸ ਕੇ ਉਡਾਰੀ ਲਗਾਈ। ਸੂਰਜ ਕਿਰਨ ਮਿਲੇ ਇੰਜ ਦੋਨੋਂ ਜੋਤੀ ਜੋਤ ਸਮਾ ਗਏ। ਹੋ ਗਏ ਜਦ ਸ਼ਹੀਦ ਪੁੱਤਰ, ਪਿੱਛੇ ਰਹਿ ਗਈ ਦਾਦੀ। ਦਾਦੀ ਨੇ ਵੀ ਮਾਰ ਚੌਂਕੜਾ ਲੈ ਲਈ ਸੁੱਟ ਸਮਾਧੀ। ਐਸਾ ਜਾਪ ਸ਼ਬਦ ਦਾ ਛੋਇਆ, ਐਸੀ ਸੁਰਤ ਚਲਾਈ, ਛੱਡ ਦਿੱਤਾ ਤਨ ਬੁਰਜ ਖੰਡੇ ਵਿੱਚ ਆਪ ਨਾ ਮੁੜ ਕੇ ਆਈ। ਐਸਾ ਜਾਪ ਸ਼ਬਦ ਦਾ ਛੋਇਆ, ਐਸੀ ਸੁਰਤ ਚਲਾਈ, ਛੱਡ ਦਿੱਤਾ ਤਨ ਬੁਰਜ ਖੰਡੇ ਵਿੱਚ ਆਪ ਨਾ ਮੁੜ ਕੇ ਆਈ। ਛੱਡ ਦਿੱਤਾ ਤਨ ਬੁਰਜ ਖੰਡੇ ਵਿੱਚ ਆਪ ਨਾ ਮੁੜ ਕੇ ਆਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।